ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੁਕਿੰਗ ਰਸੋਈ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਜੀ। ਅੱਜ ਅਸੀਂ ਬਣਾਵਾਂਗੇ winter special ਬੇਸਨ। ਤੁਸੀਂ ਇਸ ਨੂੰ ਮੇਰੇ ਤਰੀਕੇ ਨਾਲ ਬਣਾਇਓ, ਇਹ ਖਾਣ ਵਿੱਚ ਇੰਨਾ ਸਵਾਦ ਹੁੰਦਾ ਆ। ਤੁਸੀਂ ਇੱਕ ਵਾਰੀ ਬਣਾਓਗੇ ਤੇ ਇਸ ਨੂੰ ਬਾਰ-ਬਾਰ ਬਣਾ ਕੇ ਖਾਓਗੇ। ਇਸ ਨੂੰ ਬਣਾਉਣਾ ਬਹੁਤ ਹੀ ਸਿੰਪਲ ਤੇ ਸੌਖਾ ਹੁੰਦਾ ਆ ਤੇ ਸਰਦੀਆਂ 'ਚ ਇਸ ਨੂੰ ਜ਼ਰੂਰ ਬਣਾ ਕੇ ਖਾਣਾ ਚਾਹੀਦਾ ਤੇ ਨਾਲ ਹੀ ਆਪਣੇ ਬੱਚਿਆਂ ਨੂੰ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜਾ ਚੈਨਲ ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਪਹਿਲੇ ਮਿਲ ਸਕੇ। ਤੇ ਚਲੋ ਸ਼ੁਰੂ ਕਰਨੇ ਆ ਰੈਸਪੀ। ਵੇਸਣ ਬਣਾਉਣ ਲਈ ਤੁਸੀਂ ਕੋਈ ਵੀ ਖੁੱਲ੍ਹਾ ਬਰਤਨ ਲੈ ਸਕਦੇ ਹੋ ਤੇ ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਘਿਓ। ਜਦੋਂ ਅਸੀਂ ਵੇਸਣ ਨੂੰ ਬਣਾਉਣਾ, ਇਹਦੇ 'ਚ ਘਿਓ ਖੁੱਲ੍ਹਾ ਲੱਗਦਾ ਤਾਂ ਤੁਸੀਂ ਚੀਜ਼ ਬਣਾਉਣ ਵੇਲੇ ਘਿਓ ਦੀ ਕੰਜੂਸੀ ਬਿਲਕੁਲ ਨਹੀਂ ਕਰਨੀ। ਜਿੰਨਾ ਜ਼ਿਆਦਾ ਤੁਸੀਂ ਇਹਦੇ 'ਚ ਘਿਓ ਪਾਓਗੇ, ਉਨਾ ਹੀ ਤੁਹਾਡਾ ਵਧੀਆ ਵੇਸਣ ਬਣੇਗਾ ਤੇ ਘਿਓ ਪਾਉਣ ਨਾਲ ਵੇਸਣ ਵੀ ਬਹੁਤ ਜਲਦੀ ਭੁੱਜ ਜਾਂਦਾ ਹੈ। ਘਿਓ ਅਸੀਂ ਪਾ ਲਿਆ। ਜੇ ਸਾਨੂੰ ਘਿਓ ਘੱਟ ਲੱਗੇਗਾ ਤੇ ਅਸੀਂ ਘਿਓ ਨੂੰ ਦੁਬਾਰਾ ਪਾਵਾਂਗੇ ਤੇ ਪਹਿਲੇ ਇੰਨਾ ਘਿਓ ਪਾ ਕੇ ਅਸੀਂ ਵੇਸਣ ਨੂੰ ਭੁੰਨ ਲੈਂਦੇ ਹਾਂ। ਘਿਓ ਸਾਡਾ ਗਰਮ ਹੋ ਗਿਆ ਤੇ ਇਹਦੇ 'ਚ ਪਾ ਦਾਂਗੇ ਅਸੀਂ ਵੇਸਣ। ਮੈਂ ਵੇਸਣ ਪੈਕਟ ਵਾਲਾ ਲਿਆ ਆ, ਮੋਟਾ ਵੀ ਵੇਸਣ ਲੈ ਸਕਦੇ ਹੋ। ਇਹਨੂੰ ਪਲਟੇ ਦੇ ਨਾਲ ਅਸੀਂ ਹਿਲਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ। ਵੇਸਣ ਨੂੰ ਭੁੰਨਣ ਨੂੰ ਟਾਈਮ ਲੱਗਦਾ ਆ। ਜਦੋਂ ਤੁਸੀਂ ਵੇਸਣ ਨੂੰ ਭੁੰਨਣਾ ਨੂੰ ਹਿਲਾਉਂਦੇ ਰਹਿਣਾ, ਜੇ ਤੁਸੀਂ ਹਿਲਾਉਣਾ ਬੰਦ ਕਰ ਦੋਗੇ ਤੇ ਇਹ ਨਾਲ ਵੀ ਲੱਗ ਸਕਦਾ। ਵੇਸਣ ਨੂੰ ਅਸੀਂ ਮੀਡੀਅਮ ਗੈਸ ਤੇ ਭੁੰਨਾਂਗੇ। ਇੱਕ ਚਮਚ ਘਿਓ ਦਾ ਅਸੀਂ ਹੋਰ ਪਾਵਾਂਗੇ। ਜੇ ਘਿਓ ਘੱਟ ਹੋਏ ਤੇ ਵੇਸਣ ਨੂੰ ਭੁੰਨਣ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ ਤੇ ਜ਼ਿਆਦਾ ਘਿਓ ਪਾਉਣ ਨਾਲ ਵੇਸਣ ਬਹੁਤ ਜਲਦੀ ਭੁੱਜ ਜਾਂਦਾ ਤੇ ਖਾਣ 'ਚ ਵੀ ਵੇਸਣ ਬਹੁਤ ਸਵਾਦ ਬਣਦਾ ਆ। ਜਦੋਂ ਵੇਸਣ ਸਾਡਾ ਭੁੱਜ ਜਾਏਗਾ, ਇਹਦੇ 'ਚ ਬਹੁਤ ਵਧੀਆ ਖੁਸ਼ਬੂ ਆਉਣੀ ਸ਼ੁਰੂ ਹੋ ਜਾਏਗੀ। ਹਜੇ ਹਲਕੀ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋਈ ਹੈ। ਅੱਜ ਮੈਂ ਜਿਹੜੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹਾਂ, ਮੇਰੀ ਮੰਮੀ ਦੀ ਰੈਸਪੀ ਹੈ ਤੇ ਬਚਪਨ 'ਚ ਅਸੀਂ ਆਪਣੀ ਮੰਮੀ ਨੂੰ ਬਣਾਉਂਦੇ ਦੇਖਿਆ ਸੀ ਤੇ ਅੱਜ ਮੈਂ ਉਹਨਾਂ ਦੀ ਰੈਸਪੀ ਖੁਦ ਬਣਾਉਂਦੀ ਪਈ ਹਾਂ।
ਬੇਸਨ ਸਾਡਾ ਭੁੱਜ ਗਿਆ। ਦੇਖੋ, ਜਦੋਂ ਬੇਸਨ ਭੁੱਜ ਜਾਂਦਾ, ਉਹਦੇ ਉੱਪਰ ਘਿਓ ਆਉਣਾ ਸ਼ੁਰੂ ਹੋ ਜਾਂਦਾ। ਤੇ ਦੇਖੋ, ਬੇਸਨ ਦੇ ਉੱਪਰ ਘਿਓ ਆਉਣਾ ਸ਼ੁਰੂ ਹੋ ਗਿਆ, ਬੇਸਨ ਪੈਨ ਤੋਂ ਅਲੱਗ ਹੋ ਗਿਆ। ਇਹ ਦੇਖੋ, ਇਹਦਾ ਕਲਰ ਵੀ ਚੇਂਜ ਹੋ ਗਿਆ। ਤੇ ਹੁਣ ਅਸੀਂ ਇਸ ਨੂੰ ਇੱਕ ਪਰਾਤ ਦੇ ਵਿੱਚ ਕੱਢ ਲੈਂਦੇ ਹਾਂ। ਬੇਸਨ ਸਾਡਾ ਭੁੱਜ ਗਿਆ ਤੇ ਇਹਨੂੰ ਅਸੀਂ ਇੱਕ ਪਰਾਤ ਦੇ ਵਿੱਚ ਕੱਢ ਲੈਂਦੇ ਹਾਂ। ਇੱਕ ਚਮਚਾ ਘਿਓ ਅਸੀਂ ਹੋਰ ਪਾਵਾਂਗੇ। ਮੈਂ ਲਈ ਹੈ ਟੂਠੀ ਤੇ ਬਦਾਮ, ਤੇ ਇਹ ਘਿਓ ਵਿੱਚ ਅਸੀਂ ਭੁੰਨ ਲੈਂਦੇ ਹਾਂ। ਤੁਸੀਂ ਘਿਓ ਵਿੱਚ ਬਿਨਾਂ ਭੁੰਨੇ ਵੀ ਇਹਦੇ ਵਿੱਚ ਪਾ ਸਕਦੇ ਹੋ, ਤੇ ਮੈਂ ਇਸ ਨੂੰ ਭੁੰਨ ਕੇ ਪਾਵਾਂਗੀ। ਭੁੰਨ ਕੇ ਪਾਉਣ ਨਾਲ ਬੇਸਣ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ। ਬਦਾਮ ਤੇ ਟੂਠੀ ਦਾ ਕੱਚਾਪਨ ਸਾਰਾ ਨਿਕਲ ਜਾਂਦਾ ਹੈ। ਤੇ ਟੂਠੀ ਨੂੰ ਬੇਸਣ ਦੇ ਵਿੱਚ ਪਾ ਦਾਂਗੇ। ਆਪਾਂ ਲਿਆ ਨਾਰੀਅਲ ਦਾ ਬੂਰਾ, ਮਗਜ਼, ਤਿਲ। ਇਹਨਾਂ ਨੂੰ ਵੀ ਅਸੀਂ ਘਿਓ ਦੇ ਵਿੱਚ ਭੁੰਨ ਕੇ ਫੇਰ ਹੀ ਬੇਸਣ ਦੇ ਵਿੱਚ ਪਾਵਾਂਗੇ। ਨਾਰੀਅਲ ਦੇ ਬੂਰੇ ਤੇ ਤਿਲ ਨੂੰ ਵੀ ਅਸੀਂ ਭੁੰਨ ਲਿਆ ਤੇ ਇਹਨੂੰ ਵੀ ਅਸੀਂ ਪਰਾਤ ਦੇ ਵਿੱਚ ਪਾ ਦਾਂਗੇ। ਅੱਧੀ ਕੌਲੀ ਲਿਆ ਮੈਂ ਖੋਇਆ। ਇਸ ਖੋਏ ਨੂੰ ਮੈਂ ਘਰ ਵਿੱਚ ਹੀ ਬਣਾਇਆ ਆ। ਖੋਇਆ ਪਾਉਣ ਨਾਲ ਬੇਸਣ ਬਹੁਤ ਜ਼ਿਆਦਾ ਸਵਾਦ ਬਣੇਗਾ। ਅਸੀਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੁਸੀਂ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਿਓ। ਆਪਾਂ ਇਹਦੇ 'ਚ ਪਾਵਾਂਗੇ ਹੁਣ ਮੈਲਟ ਕੀਤੀ ਚੀਨੀ ਮਿੱਠੇ ਦੇ ਲਈ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਤੁਸੀਂ ਵੀ ਸਰਦੀਆਂ ਵਿੱਚ ਵੇਸਣ ਨੂੰ ਜ਼ਰੂਰ ਬਣਾ ਕੇ ਖਾਇਓ ਅਤੇ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ। ਜਿਨ੍ਹਾਂ ਨੂੰ ਕਮਜ਼ੋਰੀ ਜਾਂ ਦਰਦਾਂ ਹੁੰਦੀਆਂ ਨੇ, ਉਹਨਾਂ ਲਈ ਇਹ ਬਹੁਤ ਵਧੀਆ ਵੇਸਣ ਆ ਅਤੇ ਜਿਨ੍ਹਾਂ ਨੂੰ ਜ਼ੁਕਾਮ ਹੁੰਦਾ ਆ, ਉਹਨਾਂ ਲਈ ਵੀ ਇਹ ਬਹੁਤ ਵਧੀਆ ਆ ਅਤੇ ਇਸ ਨੂੰ ਜ਼ਰੂਰ ਟਰਾਈ ਕਰਿਓ।
ਵੇਸਣ ਨੂੰ ਅਸੀਂ ਤਿਆਰ ਕਰ ਲਿਆ। ਇਸ ਵਾਰ ਅਸੀਂ ਵੇਸਣ ਦੀਆਂ ਪਿੰਨੀਆਂ ਨਹੀਂ ਬਣਾਈਆਂ, ਅਸੀਂ ਇਹਨਾਂ ਦੇ ਪੀਸ ਕੱਟ ਕੇ ਵੇਸਣ ਨੂੰ ਤਿਆਰ ਕਰਾਂਗੇ।
ਉੱਪਰ ਉਹਦੀ ਪਾ ਦਾਂਗੇ ਨਾਰੀਅਲ ਦਾ ਬੂਰਾ ਅਤੇ ਵੇਸਣ ਨੂੰ ਅਸੀਂ ਚੰਗੀ ਤਰ੍ਹਾਂ ਸੈੱਟ ਹੋਣ ਦਿੰਦੇ ਹਾਂ। ਫਿਰ ਅਸੀਂ ਇਹਦੇ ਕਰਦ ਨਾਲ ਕੱਟ ਕੇ ਪੀਸ ਕਰ ਲਾਂਗੇ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। Bye bye.